ਆ ਯਾਰ ਸਿਮਰਤ, ਕੀ ਕਰਨ ਲੱਗ ਪਈ ਆ? ਲਹਿੰਗਾ ਲੁੰਗਾ ਪਾਉਣ ਲੱਗ ਪਈ ਆ ਕਿ ਸਾੜੀ ਲਾਉਣ ਲੱਗ ਪਈ ਆ? ਆ ਜਾ।
ਹਾਂਜੀ ਹਾਂਜੀ ਸੇਵਕ, ਆ ਗਈ। ਕੀ ਹੋਇਆ ਵਾ, ਇੰਨਾ ਕੁ ਬੋਲਣ ਦੇ ਜੇ?
ਟਾਈਮ ਤਾਂ ਤੂੰ ਇੰਨਾ ਲਾਤਾ, ਪਤਾ ਨਹੀਂ ਸਾੜੀ ਪਾਉਣ ਨਹੀਂ ਹੁੰਦੀ ਜਿੱਦਾਂ।
ਸਾੜੀ ਨਹੀਂ ਪਾਉਣੀ ਮੈਂ ਗਾਵੇ, ਤੁਹਾਨੂੰ ਪਤਾ ਉਹਨਾਂ ਮੈਨੂੰ ਕਮਲ ਬੜਾ ਪੈਂਦਾ। ਚਲੋ।
ਤਿਆਰ ਹੈ ਹੁਣ ਕਿ ਨਹੀਂ ਅਜੇ?
ਹਾਂ, ਮੈਂ ਤਿਆਰ ਹਾਂ, ਚਲੋ ਚਲੀਏ।
ਆਹੋ, ਜਾਣਾ ਹੈ ਆਪਾਂ ਫਿਰ ਉੱਧਰ ਸ਼ੰਮੀ ਦੀਦੀ ਵੱਲ ਤੇ ਗਗਨ ਜੀਜੂ ਵੱਲ ਵੀ ਜਾਣਾ ਹੈ। ਅੰਜੂ ਭਾਬੀ ਤੇ ਜੱਗੇ ਭਾਜੀ ਵੱਲ ਵੀ ਜਾਣਾ।
ਅੰਜੂ ਭਾਬੀ ਉਹਨਾਂ ਵੱਲ? ਉਧਰ ਤੁਹਾਨੂੰ ਕਿੰਨੇ ਕਿਹਾ ਜਾਣ ਲਈ?
ਕਿਉਂ, ਉੱਧਰ ਕੀ ਆ, ਉੱਧਰ ਜਾਣਾ ਆਪਾਂ ਉੱਧਰ ਵੀ।
ਤੁਹਾਨੂੰ ਪਤਾ ਤੁਹਾਡੇ ਜਾਣ ਤੋਂ ਬਾਅਦ ਇੱਥੇ ਕੀ ਕੁਛ ਹੋਇਆ ਵਾ?
ਕਿਉਂ?
ਤੁਸੀਂ ਜਦੋਂ ਜੇਲ੍ਹ 'ਚ ਚਲ ਗਏ ਸੀ ਨਾ, ਤੇ ਮੈਂ ਸ਼ੰਮੀ ਦੀਦੀ ਹੁਣੀ ਮੈਨੂੰ ਲੈ ਗਏ ਸੀ ਉਧਰ, ਤੇ ਇੱਧਰ ਤੇ ਮਾਸੀ ਰਹਿ ਗਏ ਸੀ ਤੁਹਾਡੇ ਕੋਲ, ਤੇ ਮਾਸੀ ਜੀ ਨੇ ਮੈਨੂੰ ਉੱਥੇ ਬੈਠੀ ਨੂੰ ਫੋਨ ਕਰ ਦਿੱਤਾ ਸੀ।
ਹਾਂ।
ਕਹਿੰਦੀ ਸੀ ਕਿ ਸੇਵਕ ਫੜਿਆ ਗਿਆ ਤੇ ਸਿਮਰਤ ਤੂੰ ਆਪ ਵੇਖ ਲੈ ਸਿੱਖ ਕੀ ਕਰਨਾ ਹੁਣ ਅੱਗੇ।
ਹਾਂ।
ਤੇ ਮੈਂ ਪਰ ਜੀਜੂ ਆਪ ਅੱਗੇ ਲੱਗੇ ਸੀ ਕਿ ਨਹੀਂ ਸਿਮਰਤ, ਅਸੀਂ ਤੇਰੀ ਮਦਦ ਕਰਾਂਗੇ, ਅਸੀਂ ਸੇਵਕ ਨੂੰ ਲੈ ਕੇ ਆਵਾਂਗੇ ਬਾਹਰ। ਤੇ ਮੈਂ ਫੇਰ ਸੋਚਿਆ ਕਿ ਨਹੀਂ, ਮੇਰੀ ਮੰਮੀ ਆ, ਮੇਰਾ ਵੀਰਾ ਵਾ, ਮੇਰੀ ਭਾਬੀ ਆ ਉਧਰ, ਮੈਂ ਉਹਨਾਂ ਨੂੰ ਤਾਂ ਦੱਸਾਂ, ਉਹ ਆਪ ਨਾਲ ਤੁਰਨਗੇ। ਪਰ ਉਹਨਾਂ ਨੇ ਅੱਗਿਓਂ ਫੋਨ ਤੇ ਦੂਰ ਦੀ ਗੱਲ, ਮੈਂ ਆਪ ਉਹਨਾਂ ਦੇ ਘਰੇ ਗਈ ਸੀ। ਮੈਂ ਰਾਸਤੇ 'ਚ ਫੋਨ ਵੀ ਇੰਨਾ ਕਰਦੀ ਗਈ ਭਾਬੀ ਨੂੰ ਕਿ ਚੱਲ ਮੈਂ ਫੋਨ ਕਰਦੀ ਜਾਂਦੀ, ਭਾਬੀ ਆਪ ਆ ਜਾਣਗੇ ਜੇ ਵੀਰਾ ਨਹੀਂ ਇੱਥੇ ਹੈਗਾ। ਤੇ ਮੈਂ ਫੋਨ ਕੀਤਾ ਭਾਬੀ ਕੋਲ ਖੁਦ ਜਾ ਕੇ, ਮੈਂ ਤਰਲੇ ਕੀਤੇ ਕਿ ਭਾਬੀ ਨਹੀਂ, ਸਾਡੇ ਨਾਲ ਤੁਰੋ, ਸੇਵਕ ਫੜਿਆ ਗਿਆ। ਪਰ ਭਾਬੀ ਨੇ ਉਸੇ ਵੇਲੇ ਮਿੰਟ 'ਚ ਜਵਾਬ ਦਿੱਤਾ, ਕਹਿੰਦੀ ਨਾ ਸਿਮਰਤ, ਅਸੀਂ ਇਹੋ ਜਿਹੇ ਕੇਸਾਂ 'ਚ ਨਹੀਂ ਆਉਂਦੇ, ਨਾ ਸਾਡੇ 'ਚ ਪਹਿਲਾਂ ਇਹੋ ਜਿਹੀ ਚੀਜ਼ਾਂ 'ਚ ਅਸੀਂ ਕਦੀ ਪਏ ਆ ਤੇ ਨਾ ਹੁਣ ਅਸੀਂ ਪੈਣਾ ਵਾ, ਮੈਂ ਨਹੀਂ ਤੇਰੇ ਨਾਲ ਤੁਰਨਾ।
ਦੇਖ ਲੈ ਸਿਮਰਤ, ਮੈਂ ਇੰਨਾ ਕਰਦਾ ਰਿਹਾ ਉਹਨਾਂ ਨਾਲ, ਉਹ ਵੀ ਪਿੱਠ ਵਿਖਾ ਗਏ ਕਿ ਨਹੀਂ?
ਇਹੋ ਤੇ ਗੱਲ ਆ ਨਾ, ਉਹਨਾਂ ਨੇ ਮੈਨੂੰ ਮਿੰਟ 'ਚ ਜਵਾਬ ਦੇ ਦਿੱਤਾ ਤੇ ਮੈਂ ਕਿੱਦਾਂ ਤੁਹਾਨੂੰ ਲੈ ਕੇ ਉੱਧਰ ਚਲ ਜਾ? ਮੈਂ ਤੇ ਵੈਸੇ ਵੀ ਨਾ ਭਾਬੀ ਨਾਲ, ਮੰਮੀ ਨਾਲ ਤੇ ਚੱਲ ਮੈਨੂੰ ਕੀ ਗਿਲਾ ਹਰ ਗੱਲ ਤੇ ਨਾ, ਕਿਉਂਕਿ ਮੰਮੀ ਭਾਬੀ ਨੂੰ ਅੱਗੇ ਲਾਉਂਦੇ ਆ। ਵੀਰੇ ਨੂੰ ਵੀ ਕੋਈ ਗੱਲ ਕਹੋ, ਉਹਨਾਂ ਨੇ ਭਾਬੀ ਨੂੰ, ਤੂੰ ਭਾਬੀ ਨਾਲ ਗੱਲ ਕਰ ਲੈ, ਕੋਈ ਨਾ ਭਾਬੀ ਤੇਰੀ ਵੇਖ ਲੈਂਦੀ ਆ। ਤੇ ਉਹਨਾਂ ਨੂੰ ਵਿਚਾਰਿਆਂ ਨੂੰ ਮੈਂ ਕੀ ਕਹਿਣਾ, ਗੱਲ ਤੇ ਭਾਬੀ ਦੀ ਆ ਨਾ ਸਾਰੀ, ਤੇ ਭਾਬੀ ਨੇ ਵੀ ਆਪਣੀ ਮਰਜ਼ੀ ਕਰਨੀ, ਉਹਨਾਂ ਨੂੰ ਕਹੋ ਕੁਛ ਹੋਰ ਤੇ ਕਰਨਾ ਕੁਛ ਹੋਰ। ਇਸੇ ਕਰਕੇ ਨਾ ਮੈਂ ਉਹਨਾਂ ਰਿਸ਼ਤਾ ਨਹੀਂ ਕੋਈ ਰੱਖਣਾ ਚਾਹੁੰਦੀ।
ਚੱਲ ਕੋਈ ਨਹੀਂ, ਵੇਖ ਲੈਨੇ ਆਪਾਂ ਕੀ ਕਰਨਾ ਹੈ।
ਭਾਬੀ ਦੀ ਤੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਭਾਬੀ ਨੂੰ ਨਾ ਬਸ ਇੱਕ ਸਟੇਟਸ ਦੀ ਜ਼ਿਆਦਾ ਹੀ ਆ ਕਿ ਮੇਰਾ ਸਟੇਟਸ ਨਾ ਖਰਾਬ ਹੋ ਜੇ, ਮੇਰੇ ਬੰਦੇ ਦਾ ਸਟੇਟਸ ਨਾ ਖਰਾਬ ਹੋ ਜੇ। ਖੁਦ ਆਪ ਇਹਨਾਂ ਨੂੰ ਅੱਗੇ ਲੱਗਣਾ ਚਾਹੀਦਾ ਸੀ ਕਿ ਨਹੀਂ, ਅਸੀਂ ਆਪ ਅੱਗੇ ਲੱਗਦੇ ਆ। ਪਰ ਇਹਨਾਂ ਨੇ ਕੀ ਸੋਚਿਆ ਕਿ ਨਹੀਂ, ਤੇਰੇ ਭਰਾ ਨੂੰ ਨਹੀਂ ਅੱਗੇ ਲਾਉਣਾ, ਅਸੀਂ ਇਹੋ ਜਿਹੇ ਚੱਕਰਾਂ 'ਚ ਨਹੀਂ ਪੈਂਦੇ। ਕਮ ਸੇ ਕਮ ਜੀਜੂ ਆ, ਉਹਨਾਂ ਦੀ ਵੀ ਸਰਕਾਰੀ ਨੌਕਰੀ ਸੀ ਨਾ, ਪਰ ਉਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਨਹੀਂ, ਮੈਂ ਨਹੀਂ ਕਰਨਾ, ਮੇਰੀ ਤੇ ਨਵੀਂ ਨਵੀਂ ਨੌਕਰੀ ਲੱਗੀ ਆ, ਕੱਲ ਨੂੰ ਮੇਰੇ ਸਿਰ ਤੇ ਕੋਈ ਗੱਲ ਆਊਗੀ। ਪਰ ਉਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ। ਤੇ ਪਰ ਭਾਬੀ ਨੂੰ ਇਹੋ ਹੀ ਤੇ ਜੇ ਵੀਰਾ ਚਲ ਗਿਆ ਨਾ ਤੇ ਕੀ ਪਤਾ ਵੀਰੇ ਨੂੰ ਨਾ ਉੱਥੇ ਫੜ ਕੇ ਬਹਾ ਲੈਣ। ਪਰ ਬੰਦਾ ਇਹਨਾਂ ਨੂੰ ਪੁੱਛੇ, ਜੇ ਆਪਾਂ ਕਿਸੇ ਦੀ ਮਦਦ ਕਰ ਦਈਏ, ਆਪਾਂ ਘਰ ਦੇ ਬੰਦੇ ਹੀ, ਜੇ ਮੇਰੇ ਨਾਲ ਅੱਗੇ ਲਾ ਕੇ ਤੁਰਦੇ ਤੇ ਮੈਨੂੰ ਵੀ ਮਾਣ ਰਹਿਣਾ ਸੀ ਆਪਣੇ ਭਰਾ ਤੇ ਆਪਣੀ ਭਰਜਾਈ ਤੇ ਕਿ ਨਹੀਂ, ਮੇਰੇ ਨਾਲ ਤੁਰੇ ਆ।
ਪਰ ਕਹਿੰਦੇ ਹੁੰਦੇ ਨਾ, ਔਖੀ ਵੇਲੇ ਕੋਈ ਸਾਥ ਨਹੀਂ ਦਿੰਦਾ, ਪਰ ਅੱਜ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਨਾ, ਮੈਂ ਮਰਦੇ ਦਮ ਤੱਕ ਨਹੀਂ ਭੁੱਲ ਸਕਦੀ ਉਹਨਾਂ ਨੂੰ। ਤੇ ਹਮੇਸ਼ਾ ਜਦੋਂ ਵੀ, ਪਰਮਾਤਮਾ ਕਰੇ ਕਦੀ ਉਹਨਾਂ ਨੂੰ ਮੇਰੀ ਲੋੜ ਪਵੇ ਨਾ, ਪਰ ਜਦੋਂ ਵੀ ਉਹਨਾਂ ਨੂੰ ਮੇਰੀ ਲੋੜ ਪਊਗੀ ਨਾ, ਮੈਂ ਅੱਗੇ ਲੱਗੂੰਗੀ ਕਿ ਨਹੀਂ ਦੀਦੀ, ਮੈਂ ਤੁਹਾਡੇ ਨਾਲ ਆ।
ਤੂੰ ਕੱਲੀ ਕਿਉਂ ਅੱਗੇ ਲੱਗੇਗੀ? ਹੁਣ ਤੇਰੇ ਨਾਲ ਮੈਂ ਵੀ ਹੈਗਾ।
ਉਹ ਤਾਂ ਹੈ।
ਸਿਮਰਤ, ਚੱਲ ਆਪਾਂ ਛੇਤੀ ਚੱਲੀਏ, ਮੁੜ ਕੇ ਛੇਤੀ ਵਾਪਸ ਵੀ ਆਉਣਾ ਹੈ। ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਵੀ ਹੈ।
ਸਰਪ੍ਰਾਈਜ਼? ਉਹ ਕੀ?
ਲੈ, ਉਹ ਥੋੜ੍ਹਾ ਦੱਸਣਾ ਮੈਂ। ਨਾਲੇ ਇੱਕ ਗੱਲ ਹੋਰ, ਇੰਨਾ ਕੁ ਝਟਕਾ ਮੈਨੂੰ ਲੱਗਣਾ ਹੀ ਚਾਹੀਦਾ। ਜੇ ਇੰਨਾ ਕੁ ਝਟਕਾ ਨਾ ਨਾ ਲੱਗਦਾ ਤੇ ਮੈਨੂੰ ਰਿਸ਼ਤੇ ਦਾ ਅਹਿਸਾਸ ਨਹੀਂ ਸੀ ਹੋਣਾ।
ਸਹੀ ਹੈ।
ਅੱਜ ਮੇਰੇ ਤੇ ਇਦਾਂ ਦਾ ਟਾਈਮ ਆਇਆ, ਮਾਸੀ, ਮੈਂ ਪੁੱਤ ਤੇਰੇ ਲਈ ਜਾਨ ਵੀ ਦੇ ਦੂੰਗੀ, ਤੇਰੇ ਲਈ ਆਹ ਕਰ ਦੂੰਗੀ ਏਦਾਂ। ਬੋਰੀਆ ਬਿਸਤਰਾ ਚੁੱਕ ਕੇ ਗਈ ਕਿ ਨਹੀਂ ਉਹ ਵੀ, ਜਦੋਂ ਮੇਰੇ ਤੇ ਮਾੜਾ ਟਾਈਮ ਆਇਆ?
ਸਹੀ ਗੱਲ ਹੈ।
ਤੇ ਮੇਰੇ ਨਾਲ ਖਲੋਤਾ ਕੌਣ ਆ? ਜਿਹਦੇ ਤੋਂ ਮੈਨੂੰ ਬਿਲਕੁਲ ਆਸ ਨਹੀਂ, ਇੰਨੀ ਜਿੰਨੀ ਵੀ ਆਸ ਨਹੀਂ। ਉਹ ਮੇਰੇ ਲਈ ਖਲੋਤੇ, ਤੂੰ ਮੇਰੇ ਮਗਰ ਗਈ, ਤੂੰ ਮੇਰੇ ਲਈ ਇੰਨਾ ਸਟੈਂਡ ਲਿਆ। ਹੁਣ ਜਾ ਕੇ ਮੈਨੂੰ ਪਤਾ ਲੱਗਾ ਹਸਬੈਂਡ ਵਾਈਫ ਦਾ ਰਿਸ਼ਤਾ ਕੀ ਹੁੰਦਾ। ਹੁਣ ਮੈਨੂੰ ਤੇਰੀ ਅਹਿਮੀਅਤ ਵੀ ਪਤਾ ਲੱਗੀ ਹੈ।
ਚਲੋ, ਕਹਿੰਦੇ ਹੁੰਦੇ ਨਾ, ਦੇਰ ਆਵੇ ਦਰੁਸਤ ਆਵੇ। ਤੁਹਾਨੂੰ ਸਮਝ ਤੇ ਲੱਗੀ ਨਾ ਕਿ ਰਿਸ਼ਤੇ ਦੀ ਅਹਿਮੀਅਤ ਕੀ ਹੁੰਦੀ। ਪੈਸਾ, ਸਟੇਟਸ, ਗੱਡੀਆਂ, ਕਾਰਾਂ, ਉਹਨਾਂ ਦਾ ਕੋਈ ਮੋਲ ਨਹੀਂ ਹੁੰਦਾ। ਮੋਲ ਹੁੰਦਾ ਤੇ ਰਿਸ਼ਤਿਆਂ ਦਾ, ਦਿਲ ਦੇ ਰਿਸ਼ਤਿਆਂ ਦਾ, ਇਨਸਾਨਾਂ ਦਾ। ਸੇਵਕ, ਤੁਹਾਨੂੰ ਪਤਾ, ਜੋ ਮੇਰਾ ਤੁਹਾਡੇ ਨਾਲ ਵਿਆਹ ਹੋਇਆ, ਜਦੋਂ ਦੀ ਮੈਂ ਤੁਹਾਡੇ ਨਾਲ ਇਸ ਰਿਸ਼ਤੇ 'ਚ ਬੱਝੀ ਆ ਨਾ, ਮੈਂ ਤੁਹਾਨੂੰ ਉਦੋਂ ਤੋਂ ਬਹੁਤ ਪਿਆਰ ਕਰਦੀ ਆ, ਪਰ ਤੁਸੀਂ ਇਸ ਗੱਲ ਨੂੰ ਕਦੀ ਸਮਝ ਹੀ ਨਹੀਂ ਪਾਉਂਦੇ। ਮੈਂ ਹਰ ਵਾਰੀ, ਤੁਹਾਨੂੰ ਪਤਾ, ਮੈਂ ਜਿੰਨੀ ਵਾਰੀ ਵੀ ਉੱਧਰ ਗਈ ਨਾ, ਤੁਸੀਂ ਜਿੰਨੀ ਵਾਰੀ ਮੈਨੂੰ ਕਹਿੰਦੇ ਰਹੇ ਨਾ ਕਿ ਜਾ ਸਿਮਰਤ ਚੱਲ ਜਾ, ਇਹ ਮੈਨੂੰ ਪਤਾ ਜਾਂ ਮੇਰੇ ਦਿਲ ਨੂੰ ਪਤਾ ਮੈਂ ਕਿੱਦਾਂ ਉੱਧਰ ਰਹਿੰਦੀ ਰਹੀ। ਮੇਰਾ ਇੱਕ ਮਿੰਟ ਵੀ ਉੱਧਰ ਦਿਲ ਨਹੀਂ ਲੱਗਦਾ ਹੁੰਦਾ ਸੀ। ਮੈਨੂੰ ਇਹੋ ਹੁੰਦਾ ਸੀ ਕਿ ਮੈਂ ਤੁਹਾਡੇ ਕੋਲ ਵਾਪਸ ਜਾਵਾਂ, ਚਾਹੇ ਜਿੰਨੀ ਵਾਰੀ ਮਰਜ਼ੀ ਤੁਸੀਂ ਮੈਨੂੰ ਧੁਤਕਾਰਿਆ, ਚੱਲ ਜਾ ਇੱਥੋਂ, ਪਰ ਮੈਨੂੰ ਪਤਾ ਨਾ ਕਿ ਮੇਰਾ ਜਮਾ ਮਨ ਨਹੀਂ ਲੱਗਦਾ ਹੁੰਦਾ ਸੀ। ਮੈਂ ਫੇਰ ਆ ਜਾਂਦੀ ਹੁੰਦੀ ਸੀ ਕਿ ਨਹੀਂ ਯਾਰ, ਚੱਲ ਕਮ ਸੇ ਕਮ ਇਹ ਨਹੀਂ, ਮੈਂ ਤੇ ਕਰਦੀ ਆ ਨਾ।
ਕਮਲੀਆ, ਕੀ ਗੱਲ ਕਰਤੀ ਤੂੰ? ਪਹਿਲਾਂ ਨਹੀਂ ਪਿਆਰ ਕਰਦਾ ਹੁੰਦਾ, ਹੁਣ ਤੇ ਕਰਦਾ ਨਾ। ਹੁਣ ਤੇ ਤੇਰੇ ਲਈ ਜਾਨ ਵੀ ਹਾਜ਼ਰ ਆ। ਲੈ, ਜਿੱਥੇ ਕਹੇਂਗੀ ਉੱਥੇ ਜੱਟ ਖਲੋਊਗਾ ਤੇਰੇ ਕਰਕੇ। ਹੁਣ ਤੇ ਤੇਰੇ ਬਿਨਾਂ ਜੱਟ ਸਾਹ ਵੀ ਨਹੀਂ ਲੈਂਦਾ। ਜਿੱਥੇ ਕਹੇਂਗੀ ਉੱਥੇ ਖੜੂੰਗਾ, ਤੂੰ ਜਾ।
ਇਹਦੇ ਟਾਈਮ ਆਉਣ ਤੇ ਪਤਾ ਲੱਗੂਗਾ ਕਦੋਂ ਖੜਨਾ ਵਾ। ਅਜੇ ਤਾਂ ਹੁਣ ਤੇ ਚੱਲੀਏ ਤੇ ਸਹੀ, ਇੱਥੇ ਸਾਰਾ ਟਾਈਮ ਇੱਦਾਂ ਬੀਤ ਜਾਣਾ ਆਪਣਾ। ਚਲੋ।
ਸੱਚ ਯਾਰ, ਉੱਥੇ ਵੀ ਜਾਣਾ ਆਪਾਂ।
ਚਲੋ ਆ ਜਾਓ ਹੁਣ।
ਫਿਰ।
ਮੰਮੀ।
ਹਾਂਜੀ।
ਵੇਖੋ ਹਾਂ, ਸੂਟ ਸਹੀ ਸੀਤਾ ਟੇਲਰ ਨੇ?
ਬਹੁਤ ਸੋਹਣਾ ਪੁੱਤ, ਬਹੁਤ ਸੋਹਣਾ।
ਬੜਾ ਚਿਰ ਮੇਰੀ ਧੀ ਨੇ ਕੱਪੜੇ ਨਹੀਂ ਪਾਏ ਚੰਗੇ, ਤੇ ਹੁਣ ਵੇਖ ਲਾ, ਬਹੁਤ ਕਿਰਪਾ ਤੇ ਵਧੀਆ ਕੱਪੜੇ ਪਾਏ ਆ।
ਪਾਪਾ, ਐਦਾਂ ਨਹੀਂ ਕਹਿਣਾ ਤੁਸੀਂ। ਤੁਸੀਂ ਇਹ ਚੀਜ਼ ਨਹੀਂ ਸੋਚਣੀ ਕਿ ਮੈਂ ਮਾੜਾ ਪਾਉਂਦੀ ਰਹੀ ਆ ਤੇ ਮਾੜਾ ਖਾਂਦੀ ਰਹੀ ਆ। ਜਿਉਂ ਮੈਂ ਤੁਹਾਡੇ ਘਰ ਚ ਆਈ ਆ ਨਾ ਪਾਪਾ, ਮੈਨੂੰ ਬਹੁਤ ਕੁਝ ਮਿਲਿਆ ਆ। ਤੁਹਾਨੂੰ ਇੰਨਾ ਤੇ ਪਤਾ ਨਾ, ਮੈਨੂੰ ਇਹਨਾਂ ਕੱਪੜਿਆਂ ਦੀ ਤੇ ਖਾਣ ਪੀਣ ਦੀ ਅਹਿਮੀਅਤ ਨਹੀਂ ਆ, ਮੈਨੂੰ ਤੁਹਾਡੇ ਪਿਆਰ ਦੀ ਅਹਿਮੀਅਤ ਆ। ਤੁਹਾਨੂੰ ਪਤਾ
ਸਤਿਕਾਰ ਕਰਦੀ ਆ, ਹੈਂ?
ਬਹੁਤ ਸਿਆਣੀ।
ਮੰਮੀ, ਜੇ ਮੈਂ ਕਿਸੇ ਹੋਰ ਘਰ ਵਿਆਹੀ ਹੁੰਦੀ ਨਾ, ਉੱਥੇ ਚਾਰ ਪੈਸੇ ਤੇ ਹੋਣੇ ਸੀ, ਪਰ ਮੈਨੂੰ ਕਦੀ ਇੰਨਾ ਪਿਆਰ ਨਹੀਂ ਸੀ ਮਿਲਣਾ ਜਿੰਨਾ ਮੈਨੂੰ ਆਪਣੇ ਸੱਸ ਸਹੁਰੇ ਤੋਂ, ਆਪਣੇ ਘਰ ਵਾਲੇ ਤੋਂ ਪਿਆਰ ਮਿਲਿਆ ਹੈ।
ਚੰਗੀ ਵਿਚਾਰੀ, ਹੈਂ?
ਮੈਨੂੰ ਰਿਸ਼ਤਿਆਂ ਦਾ ਪਤਾ ਹੀ ਨਹੀਂ ਸੀ ਹੁੰਦਾ, ਮੈਨੂੰ ਇੱਥੇ ਆ ਕੇ ਰਿਸ਼ਤਿਆਂ ਦਾ ਪਤਾ ਲੱਗਾ। ਮੰਮੀ, ਤੁਸੀਂ ਮੈਨੂੰ ਕਦੀ ਨੂੰਹ ਸਮਝਿਆ ਹੀ ਨਹੀਂ ਅੱਜ ਤੱਕ।
ਹਾਂ, ਤੂੰ ਮੇਰੀ ਧੀ ਹੈ ਪੁੱਤ, ਤੂੰ ਵੀ ਮੈਨੂੰ ਕਦੀ ਸੱਸ ਨਹੀਂ ਸਮਝਿਆ, ਤੂੰ ਵੀ ਮੈਨੂੰ ਮਾਂ ਸਮਝਦੀ ਹੈ।
ਪਿਆਰ ਹੀ ਏਦਾਂ ਦਾ ਹੋਣਾ ਚਾਹੀਦਾ।
ਮੇਰੀ ਧੀ ਨੇ ਵੀ ਸਾਡੇ ਨਾਲ ਬਹੁਤ ਮੁਸ਼ਕਲਾਂ ਕੱਟੀਆਂ, ਵਾਹਿਗੁਰੂ ਨੇ ਸਾਡੀ ਹੁਣ ਬਹੁਤ ਨੇੜੇ ਹੋ ਕੇ ਸੁਣੀ। ਹੋਰ ਸੂਟ ਤੈਨੂੰ ਬਹੁਤ ਜਚਿਆ ਵਾ।
ਮੰਮੀ, ਕਹਿੰਦੇ ਆ ਨਾ ਕਿ ਜੇ ਪਰਮਾਤਮਾ ਤੇ ਆਸ ਰੱਖ ਕੇ ਚੱਲੋ ਨਾ, ਪਰਮਾਤਮਾ ਸਭ ਕੁਝ ਕਰਦਾ ਆ। ਪਰ ਅਜੇ ਵੀ ਨਾ ਕੁਝ ਕੁ ਰਿਸ਼ਤਿਆਂ ਦੀ ਥੋੜ ਆ ਮੰਮੀ। ਬੇਸ਼ੱਕ ਸਿਮਰਤ ਤੇ ਸੇਵਕ ਨਾਲ ਸਾਰਾ ਕੁਝ ਸਹੀ ਹੋ ਗਿਆ ਸਾਡਾ, ਪਰ ਅਜੇ ਵੀ ਮੇਰਾ ਧਿਆਨ ਮੇਰੇ ਪੇਕਿਆਂ ਵੱਲ ਆ। ਨਾ ਮੇਰੇ ਭਰਾ ਦਾ ਕਦੀ ਫੋਨ ਆਇਆ, ਨਾ ਮੇਰੀ ਮਾਂ ਦਾ ਹੀ ਆਇਆ। ਮੈਨੂੰ ਨਾ ਜੇ ਕਿਤੇ ਉਹ ਵੀ ਰਿਸ਼ਤੇ ਮੇਰੇ ਸਹੀ ਹੋ ਜਾਣ ਨਾ, ਤੇ ਬਸ ਫਿਰ ਤੇ ਮੰਮੀ ਕੋਈ ਗੱਲ ਹੀ ਨਹੀਂ ਆ।
ਸਭ ਹੋ ਜਾਣਗੇ ਪੁੱਤ, ਤੂੰ ਕੋਈ ਟੈਨਸ਼ਨ ਨਹੀਂ ਲੈਣੀ। ਟਾਈਮ ਟਾਈਮ ਦੀ ਗੱਲ ਆ, ਟਾਈਮ ਸਹੀ ਹੋ ਗਿਆ, ਸਭ ਰਿਸ਼ਤੇ ਵੀ ਸਹੀ ਹੋ ਜਾਣੇ ਪੁੱਤ।
ਮੰਮੀ, ਅੱਜ ਤੱਕ ਮੈਂ ਉੱਚਾ ਨਹੀਂ ਬੋਲੀ ਕਦੀ ਕਿਸੇ ਨਾਲ, ਪਰ ਜਿੱਦਣ ਇੱਥੇ ਸੇਵਕ ਫਸ ਗਿਆ ਸੀ ਨਾ ਉਹ ਕੰਮ 'ਚ, ਤੇ ਮੈਂ ਸਿਮਰਤ ਨਾਲ ਗਈ ਸੀ ਤੇ ਭਾਬੀ ਨਾਲ ਮੇਰੀ ਬੜੀ ਬਹਿਸ ਹੋਈ ਸੀ। ਮੈਨੂੰ ਚੰਗਾ ਨਹੀਂ ਲੱਗਿਆ। ਭਾਬੀ ਨੇ ਵੀ ਬੜਾ ਕੁਝ ਕਿਹਾ, ਮੈਂ ਵੀ ਅੱਗੋਂ ਬੋਲੀ, ਕਿਉਂਕਿ ਉਹ ਮੈਨੂੰ ਮਨਾ ਕਰਦੀ ਸੀ ਕਿ ਸਿਮਰਤ ਦੀ ਹੈਲਪ ਨਹੀਂ ਕਰਨੀ ਤੇ ਨਹੀਂ ਕਰਨੀ, ਕਿਉਂਕਿ ਉਹ ਕੰਮ ਦੇ ਵਿੱਚ ਗਗਨ ਫਸਦਾ ਸੀ। ਤੇ ਉਹ ਕਹਿੰਦੀ ਸੀ ਕਿ ਮੈਂ ਜੱਗੇ ਭਾਜੀ ਨੂੰ ਤਾਂ ਨਹੀਂ ਉੱਥੇ ਜਾਣ ਦੇਣਾ, ਕਿਉਂਕਿ ਜੱਗੇ ਭਾਜੀ ਵੀ ਫਸਣਗੇ ਨਾਲ। ਤੇ ਪਰ ਉਸ ਵੇਲੇ ਜੇ ਅਸੀਂ ਸਿਮਰਤ ਤੇ ਸੇਵਕ ਦੀ ਹੈਲਪ ਨਾ ਕਰਦੇ ਤੇ ਮੁੰਡੇ ਨੂੰ ਕੌਣ ਛੁਡਾ ਕੇ ਲਿਆਉਂਦਾ ਉੱਥੋਂ? ਮਾਸੀ ਤੇ ਚਲ ਗਈ ਠੰਡੇ ਠੰਡੇ, ਤੇ ਜੇ ਅਸੀਂ ਵੀ ਚੱਲ ਜਾਂਦੇ ਤੇ ਮੁੰਡੇ ਨੇ ਤੇ ਉੱਥੇ ਪਤਾ ਨਹੀਂ ਕਿੰਨੇ ਮਹੀਨੇ ਜੇਲ੍ਹ 'ਚ ਰਹਿਣਾ ਸੀ। ਮੰਮੀ, ਆਪਣੇ ਹੀ ਆਪਣਿਆਂ ਦੇ ਕੰਮ ਆਉਂਦੇ ਆ। ਬਾਕੀ ਤੁਸੀਂ ਕਦੀ ਨਹੀਂ ਇਹ ਚੀਜ਼ ਸੋਚਣੀ ਕਿ ਮੈਂ ਚੰਗਾ ਨਹੀਂ ਪਾਇਆ, ਚੰਗਾ ਨਹੀਂ ਖਾਧਾ ਜਾਂ ਮੈਂ ਗਰੀਬੀ ਵੇਖੀ ਆ। ਨਾ, ਪਰਮਾਤਮਾ ਦਾ ਹਮੇਸ਼ਾ ਸਤ ਸ਼ੁਕਰ ਕੀਤਾ ਆ। ਪਹਿਲੇ ਵੀ ਮੈਂ ਖੁਸ਼ ਸੀ ਮੰਮੀ, ਤੇ ਅੱਜ ਵੀ ਮੈਂ ਬਹੁਤ ਖੁਸ਼ ਆ। ਜੇ ਮੈਂ ਧੀਰਜ ਰੱਖਿਆ ਤੇ ਮੈਨੂੰ ਸਭ ਕੁਝ ਅੱਜ ਰੱਬ ਨੇ ਦੇ ਦਿੱਤਾ ਵਾ। ਮੈਨੂੰ ਕਹਿਣ ਡੇ ਸੀ ਗਗਨ ਕਿ ਰਾਤ ਨੂੰ ਤੇਰੇ ਵਾਸਤੇ ਕੋਈ ਸਰਪ੍ਰਾਈਜ਼ ਆ, ਤੈਨੂੰ ਮੈਂ ਕੁਝ ਵਿਖਾ ਕੇ ਲਿਆਉਣਾ ਵਾ ਤੇ ਤੂੰ ਤਿਆਰ ਹੋ ਜਾ।
ਤੇ ਉਹਦਾ ਪੁੱਤ ਫੋਨ ਵੀ ਆਉਣ ਡਿਆ ਸੀ ਗਗਨ ਦਾ।
ਫੋਨ ਆਉਣ ਡਿਆ ਸੀ?
ਹਾਂ।
ਦਿਓ।
ਕਰ ਕੇ ਪੁੱਛ ਲੈ ਤੂੰ।
ਹੈਲੋ।
ਚੁੱਕਦੇ ਨਹੀਂ ਪਏ ਅਜੇ।
ਚੱਲ ਚੁੱਕ ਲੈਂਦਾ, ਕੋਈ ਨਹੀਂ, ਫੇਰ ਦੁਬਾਰਾ ਲਾ ਕੇ ਵੇਖ ਲਈ।
ਹਾਂਜੀ ਗਗਨ, ਫੋਨ ਕੀਤਾ ਸੀ? ਮੈਂ ਤੇ ਰੈਡੀ ਹੋ ਗਈ ਆ, ਤੁਸੀਂ ਕਦੋਂ ਆਓਗੇ? ਕੀ ਦੋਸਤ ਦਾ ਐਕਸੀਡੈਂਟ ਹੋ ਗਿਆ? ਓਹੋ, ਨਹੀਂ ਨਹੀਂ ਗਗਨ, ਫਿਰ ਨਾ ਤੁਹਾਡਾ ਉੱਥੇ ਜਾਣਾ ਬਹੁਤ ਜ਼ਰੂਰੀ ਆ, ਤੁਸੀਂ ਘਰ ਨਾ ਆਓ। ਕੋਈ ਗੱਲ ਨਹੀਂ, ਜਿਹੜੇ ਵੀ ਹਸਪੀਟਲ ਹੈਗਾ ਤੇ ਤੁਸੀਂ ਜਾਓ ਉਹਦੇ ਕੋਲ, ਕਿਉਂਕਿ ਉਹਨੂੰ ਤੁਹਾਡੀ ਹੈਲਪ ਦੀ ਲੋੜ ਆ। ਅਸੀਂ ਫੇਰ ਕਿਸੇ ਦਿਨ ਚੱਲ ਜਾਂਗੇ, ਕੋਈ ਗੱਲ ਨਹੀਂ। ਲੈ, ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਜੋ ਵੀ ਤੁਸੀਂ ਸਰਪ੍ਰਾਈਜ਼ ਸੋਚਿਆ ਹੈ, ਉਹ ਕੋਲ ਹੀ ਰਹਿਣਾ ਹੈ। ਅਸੀਂ ਤੇ ਉੱਥੇ ਫੇਰ ਚੱਲ ਜਾਂਗੇ, ਪਰ ਜੇ ਕਿਸੇ ਨੂੰ ਲੋੜ ਹੈ ਨਾ, ਕੋਈ ਮੁਸੀਬਤ 'ਚ ਆ, ਤੇ ਉੱਥੇ ਤੁਸੀਂ ਜ਼ਰੂਰ ਪਹੁੰਚੋ। ਹਾਂਜੀ ਹਾਂਜੀ, ਮੈਂ ਕਦੀ ਗੁੱਸਾ ਕੀਤਾ ਹੈ ਜਿਹੜਾ ਅੱਜ ਕਰਨਾ ਹੈ? ਜਾਓ ਤੁਸੀਂ। ਅੱਛਾ, ਕੋਈ ਗੱਲ ਨਹੀਂ, ਨਹੀਂ ਆਇਆ ਜਾਏਗਾ ਤੇ ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਓਕੇ।
ਵੇਖਿਆ, ਹੋਰ ਕੋਈ ਕੁੜੀ ਹੁੰਦੀ ਤੇ ਕਹਿੰਦੀ ਨਹੀਂ ਤੁਸੀਂ ਆ ਜਾਓ, ਮੌਕਾ ਸੰਭਾਲ ਲੈਂਦੀ ਹੈ।
ਸਿਆਣੀ ਆ।
ਹਾਂ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰਦੀ ਉਹ।
ਮੰਮੀ, ਉਹ ਕਹਿਣ ਡੇ ਆ ਕਿ ਮੇਰੇ ਦੋਸਤ ਦਾ ਐਕਸੀਡੈਂਟ ਹੋ ਗਿਆ, ਮੈਂ ਘਰੇ ਹੀ ਆਉਣ ਲੱਗਾ ਸੀ ਤੇ ਮੇਰਾ ਉਧਰ ਜਾਣਾ ਬਹੁਤ ਜ਼ਰੂਰੀ ਆ।
ਹਾਂ।
ਤੇ ਉਹਨੂੰ ਪਤਾ ਨਹੀਂ ਦੂਰ ਲੈ ਗਏ ਕਿਤੇ ਹਸਪੀਟਲ, ਤੇ ਕਹਿੰਦੇ ਮੈਂ ਉੱਥੇ ਚੱਲਿਆ ਵਾਂ ਤੇ ਮੇਰੇ ਕੋ ਆਇਆ ਨਹੀਂ ਜੇ ਜਾਣਾ, ਤੇ ਕਹਿੰਦੇ ਤੁਸੀਂ ਤਾਲਾ ਤੁਲਾ ਲਾ ਲਿਓ ਗੇਟ ਨੂੰ ਸਹੀ ਤਰ੍ਹਾਂ।
ਠੀਕ ਆ।
ਤੇ ਕੋਈ ਗੱਲ ਨਹੀਂ ਮੰਮੀ, ਮੈਂ ਫਿਰ ਕੱਪੜੇ ਚੇਂਜ ਕਰ ਲੈਣੀ ਆ।
ਹਾਂ, ਕਰ ਲਾ ਪੁੱਤ।
ਹਾਂ, ਤੇ ਮੰਮੀ ਸਬਜ਼ੀ ਕਾਹਦੀ ਬਣਾਈ ਤੁਸੀਂ?
ਆਲੂ ਮਟਰ ਬਣਾਏ।
ਆਲੂ ਮਟਰ?
ਹਾਂ।
ਠੀਕ ਆ, ਵਧੀਆ ਹੈ। ਚਲੋ ਫੁਲਕੇ ਮੈਂ ਲਾਉਣੀ ਹੁਣ।
ਹਾਂ, ਕਰ ਲਓ ਕੱਪੜੇ ਚੇਂਜ ਤੇ।
ਚਲੋ।
ਹੈਂ, ਭਾਬੀ, ਭਾਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੇਵਕ।
ਆਓ ਬੈਠੋ, ਆਜੋ।
ਪਰ ਸੇਵਕ, ਆਪਾਂ ਤੇ ਚੱਲੇ ਹੀ ਨਾ।
ਕੋਈ ਨਹੀਂ, ਹੁਣ ਭਾਬੀ ਆਏ, ਮਿਲ ਲਓ ਤੁਸੀਂ। ਆਜੋ ਆਜੋ ਭਾਬੀ।
ਸਿਮਰਤ, ਮਿਲੇਂਗੀ ਨਹੀਂ?
ਕੋਈ ਨਾ ਭਾਬੀ, ਇੰਨੇ ਚਿਰ ਦੀ ਮਿਲਣ ਨਹੀਂ ਦੇ ਤੁਹਾਨੂੰ। ਆ ਜਾਓ।
ਆਓ ਭਾਬੀ, ਬਹੁਤ ਆਇਓ, ਬੈਠੋ। ਸਿਮਰਤ, ਇਦਾਂ ਕਿਉਂ ਕਰਨ ਦੀ? ਰਿਸ਼ਤੇ ਰਿਸ਼ਤੇ ਹੀ ਹੁੰਦੇ ਆ।
ਤੁਹਾਨੂੰ ਵੀ ਪਤਾ ਵਾ, ਇਹਨਾਂ ਨੇ ਰਿਸ਼ਤਿਆਂ ਵਾਲੀ ਨਾ ਕੋਈ ਗੱਲ ਨਹੀਂ ਰੱਖੀ ਮੇਰੇ ਨਾਲ, ਤੇ ਮੈਂ ਕਿੱਦਾਂ ਇਹਨਾਂ ਨੂੰ ਚੰਗਾ ਮੰਨ
ਕੋਈ ਨਹੀਂ, ਘਰ ਆਏ ਆ, ਘਰ ਆਏ ਦੀ ਇੱਜ਼ਤ ਤੇ ਕਰ।
ਚਲੋ ਬਿਠਾਓ ਇਹਨਾਂ ਨੂੰ ਤੇ ਆ ਜਾਓ।
ਲਿਆ ਤੂੰ ਕੋਈ ਖਾਣ ਪੀਣ ਨੂੰ ਇਹਨਾਂ ਵਾਸਤੇ।
ਆ ਜਾਓ ਭਾਬੀ। ਬੈਠੋ, ਮੈਂ ਲਿਮਕਾ ਲੈ ਕੇ ਆਉਂਦੀ।
ਨਹੀਂ ਸਿਮਰਤ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਹੋਰ ਸੁਣਾਓ ਭਾਬੀ, ਠੀਕ ਠਾਕ ਸਾਰੇ?
ਹਾਂ ਸੇਵਕ, ਸਭ ਠੀਕ ਹੈ। ਤੁਸੀਂ ਠੀਕ ਹੋ?
ਹਾਂਜੀ ਹਾਂਜੀ, ਠੀਕ ਆ। ਔਰ ਭਾਈ ਦਾ ਕੀ ਹਾਲ ਹੈ?
ਸਾਰੇ ਠੀਕ ਨੇ। ਸੇਵਕ।
ਹਾਂਜੀ।
ਮੈਂ ਨਾ ਇੱਥੇ ਤੁਹਾਡੇ ਦੋਵਾਂ ਨਾਲ ਕੋਈ ਗੱਲ ਕਰਨ ਆਈ ਹਾਂ।
ਕੋਈ ਨਹੀਂ, ਕਰੋ ਤੁਸੀਂ ਬੇਝਿਜਕ, ਜਿਹੜੀ ਗੱਲ ਕਰਨੀ ਕਰੋ ਤੁਸੀਂ ਸਾਡੇ ਨਾਲ।
ਸੇਵਕ, ਮੈਨੂੰ ਪਤਾ ਹੈ ਕਿ ਤੇਰੇ ਤੇ ਮੁਸੀਬਤ ਜਿਹੜੀ ਆਈ ਸੀ, ਛੋਟੀ ਮੋਟੀ ਨਹੀਂ ਸੀ ਆਈ, ਬਹੁਤ ਵੱਡੀ ਆਈ ਸੀ। ਵੈਰੀ ਦੁਸ਼ਮਣ ਤੇ ਵੀ ਨਾ ਆਵੇ ਜਿਹੜੀ ਕਿ ਤੇਰੇ ਤੇ ਆ ਗਈ। ਉਸ ਮੁਸੀਬਤ ਵਿੱਚ ਮੈਨੂੰ
ਆ ਲਓ। ਪੀ ਲਓ।
ਤੇ ਤੇਰੇ ਜੱਗੇ ਭਾਜੀ ਨੂੰ, ਮੰਮੀ ਨੂੰ, ਸਾਨੂੰ ਤਿੰਨਾਂ ਨੂੰ ਨਾਲ ਖਲੋਣਾ ਚਾਹੀਦਾ ਸੀ, ਪਰ ਪਤਾ ਨਹੀਂ ਪੈਸੇ ਦਾ ਹੰਕਾਰ ਕਹਿ ਲਾ ਜਾਂ ਦਿਮਾਗ ਖਰਾਬ ਕਹਿ ਲਾ, ਬੇਵਕੂਫੀ ਕਹਿ ਲਾ, ਕੁਛ ਵੀ ਕਹਿ ਲਾ, ਮੈਂ ਸਾਰਾ ਇਸ ਝੋਲੀ 'ਚ ਪਾ ਲਾਂਗੀ। ਮੈਂ ਸਿਮਰਤ ਨੂੰ ਬੜਾ ਲਾਡ ਪਿਆਰ ਦਿੱਤਾ, ਬਹੁਤ ਲਾਡ ਪਿਆਰ ਦਿੱਤਾ, ਪਰ ਥੋੜੀ ਜਿਹੀ ਮੇਰੀ ਬੇਵਕੂਫੀ ਨੇ ਨਾ ਉਹ ਸਾਰੇ ਲਾਡ ਪਿਆਰ ਤੇ ਸਵਾਹ ਪਾ ਕੇ ਰੱਖ ਦਿੱਤੀ।
ਭਾਬੀ, ਤੁਹਾਨੂੰ ਪਤਾ, ਮੈਂ ਮੰਮੀ ਤੋਂ ਵੱਧ ਕੇ ਨਾ ਤੁਹਾਡੇ ਨਾਲ ਹੀ, ਤੁਹਾਨੂੰ ਮੈਂ ਮੰਮੀ ਤੋਂ ਵੱਧ ਕੇ ਹਰ ਕੰਮ 'ਚ ਅੱਗੇ ਰੱਖਦੀ ਸੀ। ਜੋ ਮੈਂ ਆਪਣੀ ਉਮਰ ਸੰਭਾਲੀ ਨਾ, ਮੰਮੀ ਨੇ ਮੈਨੂੰ ਇੱਕੋ ਗੱਲ ਕਹਿਣੀ ਕਿ ਸਿਮਰਤ, ਹਰ ਕੰਮ ਆਪਣੀ ਭਾਬੀ ਤੋਂ ਪੁੱਛਿਆ ਕਰ, ਭਾਬੀ ਤੇਰੇ ਤੋਂ ਜ਼ਿਆਦਾ ਸਿਆਣੀ ਆ, ਤੈਨੂੰ ਚੰਗਾ ਮਾੜਾ ਸਭ ਕੁਝ ਦੱਸੂਗੀ। ਪਰ ਮੈਨੂੰ ਨਹੀਂ ਪਤਾ ਸੀ, ਤੁਸੀਂ ਮੈਨੂੰ ਨਾ ਸਿਰਫ ਮੇਰੀ ਅੱਖਾਂ ਅਗਾੜੀ ਕੀ ਰੱਖਿਆ? ਪੈਸਾ, ਐਸ਼ੋ ਆਰਾਮ, ਸਟੇਟਸ, ਇਹੋ ਚੀਜ਼ਾਂ ਦੀ ਵੈਲਿਊ ਦਿੱਤੀ। ਤੁਸੀਂ ਮੈਨੂੰ ਕਦੀ ਰਿਸ਼ਤਿਆਂ ਬਾਰੇ ਨਹੀਂ ਦੱਸਿਆ। ਤੇ ਪਰ ਆਹ ਜਿਹੜੇ ਰਿਸ਼ਤੇ ਹੁਣ ਮੈਂ ਨਿਭਾਉਂਦੀ ਨਾ, ਇਹ ਸਿਰਫ ਮੈਨੂੰ ਕਿੱਥੋਂ ਪਤਾ ਲੱਗੇ? ਸ਼ੰਮੀ ਦੀਦੀ ਤੋਂ।
ਮੈਂ ਮੰਨਦੀ ਹਾਂ ਸੇਵਕ, ਸਿਮਰਤ, ਮੈਂ ਮੰਨਦੀ ਹਾਂ ਮੈਥੋਂ ਬਹੁਤ ਵੱਡੀ ਗਲਤੀ ਹੋਈ ਹੈ। ਇਸ ਗਲਤੀ ਦੀ ਮਾਫੀ ਹੈ ਹੀ ਨਹੀਂ। ਪਰ ਗਲਤੀ ਤੇ ਕਿਸੇ ਇਨਸਾਨ ਤੋਂ ਹੀ ਹੁੰਦੀ ਹੈ ਨਾ। ਜਾਣੇ ਅਣਜਾਣੇ ਚ ਕੀ ਕਹਿ ਲਓ, ਜਾਂ ਮੈਂ ਤਾਂ ਕਹਿ ਰਹੀ ਨਾ, ਦਿਮਾਗ ਹੀ ਖਰਾਬ ਹੋਇਆ।
ਮੇਰੀ ਪਹਿਲੀ ਗਲਤੀ ਸਮਝ ਕੇ, ਆਖਰੀ ਗਲਤੀ ਸਮਝ ਕੇ ਮਾਫ ਕਰ ਦਿਓ।
ਨਾ ਭਾਬੀ, ਤੁਸੀਂ ਹੱਥ ਨਾ ਜੋੜੋ। ਮਾਫੀ ਦੇ ਹੱਕਦਾਰ ਅਸੀਂ ਨਹੀਂ ਹੈਗੇ, ਮਾਫੀ ਦੇ ਹੱਕਦਾਰ ਆ ਗਗਨ ਜੀਜੂ ਕਾ ਪਰਿਵਾਰ। ਮੈਂ ਵੀ ਤੁਹਾਡੇ ਹੀ ਵਰਗਾ ਆ ਭਾਬੀ। ਮੈਂ ਕਿੰਨਾ ਗਲਤ ਕਰਦਾ ਰਿਹਾ। ਜਦੋਂ ਉੱਥੇ ਸ਼ੰਮੀ ਦੀਦੀ ਹੁਣੀ ਆਏ ਸੀ, ਉਹਨਾਂ ਨੂੰ ਵੀ ਕਿੰਨਾ ਬੋਲਿਆ ਮੈਂ, ਤੁਹਾਨੂੰ ਵੀ ਕਿੰਨਾ ਬੋਲਦਾ ਰਿਹਾ। ਆਖਿਰਕਾਰ ਮੈਨੂੰ ਵੀ ਅਹਿਸਾਸ ਉਹਨਾਂ ਤੋਂ ਹੀ ਹੋਇਆ ਹੈ। ਤੁਸੀਂ ਮਾਫੀ ਉਹਨਾਂ ਕੋਲੋਂ ਮੰਗੋ, ਸਾਡੇ ਕੋਲੋਂ ਨਾ ਮੰਗੋ ਤੁਸੀਂ।
ਮੈਂ ਉਹਨਾਂ ਕੋਲ ਵੀ ਮਾਫੀ ਮੰਗਾਂਗੀ। ਮੈਂ ਅੰਨੀ ਹੋ ਗਈ ਸਾਂ ਪੈਸੇ ਵਿੱਚ। ਮੈਂ ਤਾਂ ਭੁੱਲ ਹੀ ਗਈ ਹਾਂ ਰਿਸ਼ਤੇ ਹੁੰਦੇ ਕੀ ਨੇ। ਬਸ ਜਿਵੇਂ ਆਪ ਜੀ ਲੈਣੀ ਹੈ, ਉਵੇਂ ਦੂਸਰਿਆਂ ਦੇ ਜੀਵਨ ਨੂੰ ਦੇਖ ਲੈਣੀ ਜੀਣ ਦਾ ਤਰੀਕਾ। ਮੈਨੂੰ ਤਾਂ ਇੰਨਾ ਧਿਆਨ ਚੋਂ ਹੀ ਨਿਕਲ ਗਿਆ ਸੀ ਕਿ ਮੇਰੀਆਂ ਦੋ ਨਨਾਣਾਂ ਹੈਗੀਆਂ ਨੇ। ਉਹਦਾ ਸਟੇਟਸ ਤਾਂ ਹੋਇਆ ਤੇ ਉਹਦੇ ਵੱਲ ਮੈਂ ਹੋ ਗਈ, ਇਹਦੇ ਤੇ ਮੁਸੀਬਤ ਪਈ ਤੇ ਪਿੱਛੇ ਹੋ ਗਈ। ਪਤਾ ਨਹੀਂ ਕੀ ਦਿਮਾਗ ਖਰਾਬ ਹੈ ਮੇਰਾ। ਫਿਰ ਮੇਰੇ ਦਿਲ ਨੂੰ ਬਹੁਤ ਝਟਕਾ ਲੱਗਾ ਹੈ। ਉਸ ਦਿਨ ਤੁਸੀਂ ਹੈਪੀ ਫੈਮਿਲੀ ਦਾ ਪਾਇਆ ਸੀ ਸਟੇਟਸ। ਤੂੰ ਸਮਝ ਨਹੀਂ ਸਕਦੀ ਸਿਮਰਤ, ਮੇਰੇ ਦਿਲ ਤੇ ਉਸ ਪਲ ਕੀ ਬੀਤੀ ਹੈ। ਨਾ ਉਸ ਰਾਤ ਮੈਨੂੰ ਨੀਂਦ ਆਈ ਹੈ, ਨਾ ਮੈਂ ਕਿਸੇ ਨਾਲ ਗੱਲ ਸ਼ੇਅਰ ਕਰਨ ਜੋਗੀ ਸਾਂ। ਮੈਂ ਹਰ ਪਲ, ਹਰ ਘੜੀ ਕੋਸਦੀ ਰਹੀ ਹਾਂ ਆਪਣੇ ਆਪ ਨੂੰ ਕਿ ਅੰਜੂ, ਇਹ ਤੂੰ ਕੀ ਗਲਤੀ ਕੀਤੀ ਹੈ, ਇਹ ਤੂੰ ਕੀ ਕਰ ਬੈਠੀ ਹੈ? ਬੋਲ ਬੁਲਾਵਾ, ਨਾਰਾਜ਼ਗੀਆਂ, ਇਹ ਤਾਂ ਘਰਾਂ 'ਚ ਹੁੰਦੀਆਂ ਰਹਿੰਦੀਆਂ, ਜੋ ਸੇਵਕ ਤੁਸੀਂ ਕੀਤੀਆਂ। ਪਰ ਜੋ ਕਰਮ ਮੈਂ ਕੀਤਾ ਨਾ, ਉਹ ਬਹੁਤ ਮਾੜਾ ਕੀਤਾ। ਔਖੇ ਵੇਲੇ ਮੈਂ ਕਿਸੇ ਦੇ ਨਾਲ ਨਹੀਂ ਖਲੋਤੀ। ਮੈਨੂੰ ਉਸ ਟਾਈਮ ਨਾਲ ਖਲੋਣਾ ਚਾਹੀਦਾ ਸੀ।
ਨਾ ਭਾਬੀ, ਮੈਨੂੰ ਤੁਹਾਡੇ ਤੋਂ ਕੋਈ ਗਿਲਾ ਸ਼ਿਕਵਾ ਨਹੀਂ ਆ। ਮੈਂ ਵੀ ਤੁਹਾਡੇ ਹੀ ਵਰਗਾ ਸੀ। ਮੈਂ ਕਿੰਨਾ ਗਲਤ ਕਰਦਾ ਰਿਹਾ। ਮੇਰੀਆਂ ਵੀ ਤੇ ਅੱਖਾਂ ਅੱਗੇ ਪੈਸਿਆਂ ਦੀ ਪੱਟੀ ਆਈ ਸੀ। ਮੈਨੂੰ ਵੀ ਤੇ ਉਸ ਟੱਬਰ ਤੋਂ ਹੀ ਸਬਕ ਮਿਲਿਆ ਭਾਬੀ। ਰਿਸ਼ਤਿਆਂ ਦਾ ਸਬਕ ਉਸ ਟੱਬਰ ਨੇ ਦੱਸਿਆ ਮੈਨੂੰ।
ਜਿਹੜਾ ਸਟੇਟਸ ਤੁਸੀਂ ਕਹਿੰਦੇ ਜੇ ਨਾ, ਤੁਹਾਨੂੰ ਪਤਾ ਜਦੋਂ ਸਾਰੇ ਜਣੇ ਉੱਥੇ ਇਕੱਠੇ ਹੋਏ ਸੀ ਨਾ, ਮੈਨੂੰ ਵੀ ਮੇਰੇ ਦਿਲ ਨੂੰ ਪੁੱਛ ਕੇ ਵੇਖੋ ਕਿ ਜਦੋਂ ਮਾਸੀ ਮਾਸੜ ਜੀ ਮੇਰੇ ਲਾਗੇ ਖੜੇ ਸੀ ਨਾ, ਜੀਜੂ ਤੇ ਦੀਦੀ ਮੇਰੇ ਲਾਗੇ ਖਲੋਤੇ ਸੀ ਨਾ, ਮੈਨੂੰ ਆਪਣੇ ਆਪ ਨੂੰ ਅੰਦਰੋਂ ਅੰਦਰ ਇਹੋ ਫੀਲ ਹੁੰਦਾ ਸੀ ਕਿ ਯਾਰ, ਜਿਹੜਾ ਪਰਿਵਾਰ ਨੂੰ ਮੈਂ ਆਪਣਾ ਮੰਨਦੀ ਰਹੀ ਆ, ਜਿਨ੍ਹਾਂ ਨੂੰ ਮੇਰੇ ਨਾਲ ਖਲੋਣਾ ਚਾਹੀਦਾ ਵਾ, ਉਹ ਮੇਰੇ ਨਾਲ ਖੜੇ ਨਹੀਂ ਆ। ਉਹ ਮੇਰੇ ਭੈਣ ਤੇ ਮੇਰੇ ਜੀਜੂ ਆ, ਪਰ ਜਿੱਥੇ ਖਲੋਣਾ ਚਾਹੀਦਾ ਸੀ ਤੁਹਾਨੂੰ ਤੇ ਵੀਰੇ ਨੂੰ, ਉਸ ਟਾਈਮ ਤੇ ਮੈਨੂੰ ਪਤਾ ਨਾ ਕਿ ਮੈਂ ਆਪਣੇ ਆਪ ਨੂੰ ਕਿੱਦਾਂ ਸੰਭਾਲਿਆ। ਖੁਸ਼ ਜ਼ਰੂਰ ਸੀ ਮੈਂ, ਪਰ ਉਹ ਖੁਸ਼ੀ ਨਹੀਂ ਸੀ ਜੋ ਖੁਸ਼ੀ ਮੈਨੂੰ ਤੁਹਾਡੇ ਨਾਲ ਮਹਿਸੂਸ ਹੁੰਦੀ, ਜਿੱਥੇ ਤੁਸੀਂ ਮੇਰੇ ਨਾਲ ਖਲੋਣਾ। ਜੇ ਉਸ ਟਾਈਮ ਤੁਸੀਂ ਮੇਰੇ ਨਾਲ ਖਲੋਤੇ ਹੁੰਦੇ ਨਾ, ਸ਼ਾਇਦ ਜਿਹੜਾ ਟਾਈਮ ਪਹਿਲਾਂ ਪਿੱਛੇ ਲੰਘ ਕੇ ਗਿਆ ਨਾ, ਉਹਨੂੰ ਕੁਝ ਹੋਰ ਚੰਗੇ ਤਰੀਕੇ ਨਾਲ ਨਿਕਲ ਜਾਂਦਾ।
ਤੇਰਾ ਗੁੱਸਾ, ਤੇਰੀ ਨਾਰਾਜ਼ਗੀ ਜਾਇਜ਼ ਹੈਗੀ ਹੈ। ਸ਼ੰਮੀ, ਸ਼ੰਮੀ ਵਰਗੀ ਤਾਂ ਮੈਂ ਸੱਤ ਜਨਮ ਲੈ ਕੇ ਵੀ ਨਹੀਂ ਬਣ ਸਕਦੀ ਉਹਦਾ ਹੀ ਵਰਗੀ। ਉਹ ਜਿੰਨੀ ਚੰਗੀ ਹੈ ਨਾ, ਉਹ ਜਿੰਨੀ ਨਰਮ ਦਿਲ ਦੀ ਹੈ, ਮੈਂ ਤੇ ਉਹਨੂੰ ਪਹਿਚਾਣ ਹੀ ਨਹੀਂ ਪਾਈ।
ਤੈਨੂੰ ਪਤਾ ਹੈ, ਮੰਮੀ ਨੇ ਫੋਨ ਕੀਤਾ ਸੀ ਸ਼ੰਮੀ ਨੂੰ, ਸਾਰੀ ਗੱਲਬਾਤ ਹੋਈ ਸੀ। ਮੈਂ ਕਹਿੰਨੀ ਆ, ਉਹਨੇ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ। ਪਤਾ ਨਹੀਂ ਕਿਹੜੀ ਮਿੱਟੀ ਦੀ ਉਹ ਬਣੀ ਹੈ। ਕੋਈ ਗੁੱਸਾ ਨਹੀਂ ਵਿਖਾਇਆ, ਕੋਈ ਨਫ਼ਰਤ ਨਹੀਂ ਵਿਖਾਈ। ਐਸੇ ਲਈ ਉਹਨੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਰੱਖਿਆ ਕਿ ਮੇਰੇ ਬੰਦੇ ਦੀ ਸਰਕਾਰੀ ਨੌਕਰੀ ਹੈ, ਜਾਂ ਕੱਲ੍ਹ ਨੂੰ ਮੇਰਾ ਬੰਦਾ ਕਿਸੇ ਕੋਲੋਂ ਫਸ ਗਿਆ, ਮੇਰੇ ਸੱਸ ਸਹੁਰਾ ਕੀ ਕਹਿਣਗੇ, ਜਾਂ ਹਰ ਚੀਜ਼ ਨੂੰ ਅਸੀਂ ਕਿੱਥੋਂ ਪੈਸਾ ਲਾਵਾਂਗੇ। ਉਹਨੇ ਕੁਛ ਨਹੀਂ ਸੋਚਿਆ, ਬਸ ਅੱਗੇ ਹੋ ਕੇ ਚੱਲਦੀ ਰਹੀ। ਧੰਨ ਹੈਗੀ ਉਹ ਕੁੜੀ।
ਕਿਉਂਕਿ ਉਹਨਾਂ ਰਿਸ਼ਤਿਆਂ ਦੀ ਬਹੁਤ ਕਦਰ ਆ। ਤੇ ਜਿਹੜੀ ਉਹਨਾਂ ਨੇ ਮੈਨੂੰ ਅਕਲ ਦਿੱਤੀ ਕਿ ਸਿਮਰਤ, ਪੈਸੇ ਨਾਲ, ਚੀਜ਼ਾਂ ਨਾਲ, ਨਾ ਕਿ ਸਟੇਟਸ ਨਾਲ ਉਹ ਖੁਸ਼ੀ ਨਹੀਂ ਮਿਲਦੀ ਜੋ ਆਪਣੇ ਪਰਿਵਾਰ ਨਾਲ, ਜੋ ਆਪਣੇ ਰਿਸ਼ਤੇ ਆ, ਜਿਨ੍ਹਾਂ ਨਾਲ ਆਪਾਂ ਬਹਿ ਕੇ ਖਾਂਦੇ ਆ, ਜਿਨ੍ਹਾਂ ਦੀ ਸਾਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਆ, ਉਹ ਸਭ ਤੋਂ ਜ਼ਿਆਦਾ ਲੋੜ ਹੁੰਦੀ ਹਨ। ਉਹ ਨਾਲ ਖੜਨੇ ਚਾਹੀਦੇ।
ਬਿਲਕੁਲ। ਇੱਕ ਗੱਲ ਕਵਾਂ, ਤੂੰ ਮੈਨੂੰ ਕੋਸ ਸਕਦੀ ਹੈ, ਪਰ ਮੰਮੀ ਨੂੰ ਤੇ ਆਪਣੇ ਭਰਾ ਨੂੰ ਨਾ ਕੋਸੀ, ਕਿਉਂਕਿ ਮੰਮੀ ਦਾ ਤਾਂ ਦੋਸ਼ ਹੀ ਨਹੀਂਗਾ ਨਾ ਕਿਤੇ। ਮੰਮੀ ਤਾਂ ਉਹੀ ਕੁਛ ਕਰਦੇ ਰਹੇ ਜੋ ਮੈਂ ਕਹਿੰਦੀ ਰਹੀ। ਹੋਰ ਇਹ ਚੀਜ਼ਾਂ ਬਾਰੇ ਤੇ ਮੰਮੀ ਨੂੰ ਪਤਾ ਹੀ ਨਹੀਂ ਸੀ ਸੇਵਕ ਤੇ ਜੋ ਬਣੀਆਂ ਸੀ। ਮੈਂ ਉਹਨਾਂ ਨੂੰ ਕੁਛ ਨਹੀਂ ਸੀ ਦੱਸਿਆ ਸੀ ਤੇ ਤੇਰੇ ਭਾਜੀ ਨੂੰ ਵੀ ਨਹੀਂ ਮੈਂ ਕੁਛ ਦੱਸਿਆ ਸੀ। ਜਦੋਂ ਮੰਮੀ ਮਾਸੀ ਵੱਲੋਂ ਆਏ ਸੀ, ਹਾਂ, ਮੈਂ ਉਦੋਂ ਮੰਮੀ ਨੂੰ ਦੱਸਿਆ ਸੀ। ਮੰਮੀ ਨੇ ਮੇਰੀ ਬੜੀ ਲਾ ਪਾ ਕੀਤੀ। ਰੱਬ ਹੀ ਜਾਣਦਾ ਹੈ ਕਿ ਮੰਮੀ ਨੇ ਗੁੱਸਾ ਆਪਣਾ ਕਿਵੇਂ ਕੰਟਰੋਲ 'ਚ ਕੀਤਾ ਹੋਏਗਾ। ਫਿਰ ਤੇਰੇ ਭਾਜੀ ਨਾਲ ਮੇਰੀ ਗੱਲ ਹੋਈ ਸੀ। ਮੇਰੇ ਇੰਨੇ ਸਾਲ ਹੋ ਗਏ ਵਿਆਹ ਨੂੰ, ਅੱਜ ਦਿਨ ਤੱਕ ਤੇਰੇ ਭਾਜੀ ਮੇਰੇ ਨਾਲ ਕਦੀ ਉੱਚਾ ਨੀਵਾਂ ਨਹੀਂ ਬੋਲੇ, ਪਰ ਉਦੋਂ ਉਹਨਾਂ ਨੇ ਮੇਰਾ
ਭਾਬੀ, ਆਪਣੇ ਕੋਲ ਪਤਾ ਕੀ ਸੀ? ਈਗੋ, ਐਟੀਟਿਊਡ, ਹੰਕਾਰ, ਇਹ ਚੀਜ਼ਾਂ ਸੀ ਆਪਣੇ ਕੋਲ। ਬਟ ਉਹਨਾਂ ਕੋਲ ਪਿਆਰ ਨਾਲ ਭਰਿਆ ਦਿਲ ਸੀਗਾ। ਉਹਨਾਂ ਕੋਲ ਦਿਲ ਹੈਗਾ ਸੀ ਤੇ ਆਪਣੇ ਕੋਲ ਕੀ ਸੀ? ਪੱਥਰ। ਇੱਥੇ ਸੀਨੇ ਜਿਹੜਾ ਪੱਥਰ ਆ ਨਾ, ਆਪਣੇ ਕੋਲ ਇਹ ਸੀਗਾ, ਉਹਨਾਂ ਕੋਲ ਦਿਲ ਸੀ। ਉਹ ਫਿਰ ਵੀ ਮੈਂ ਵੀ ਉਹਨਾਂ ਕੋਲ ਮਾਫੀ ਮੰਗੀ, ਬਟ ਉਹ ਮੈਨੂੰ ਮਾਫੀ ਮੰਗਣ ਨਹੀਂ ਸੀ ਦੇ ਰਹੇ।
ਵਾਹ ਭਾਬੀ ਵਾਹ! ਮੈਂ ਉਸ ਘਰ ਦੀ ਧੀ ਹੀ, ਤੁਸੀਂ ਮੈਨੂੰ ਹੱਥੀਂ, ਕੀ ਕਹਿੰਦੇ ਨੇ, ਪਾਲਿਆ ਸੀ, ਹੱਥੀਂ ਮੇਰਾ ਵਿਆਹ ਕੀਤਾ ਸੀ। ਮੇਰੇ ਨਾਲ ਵੀ ਕਾਹਦਾ ਗਿਲਾ ਸੀ ਤੁਹਾਡਾ? ਉਹਦਾ ਤੇ ਮੈਂ ਚੱਲ ਮੰਨਦੀ ਆ ਕਿ ਤੁਸੀਂ ਕਹਿ ਦਿੱਤਾ ਕਿ ਪਾਪਾ ਨੇ ਕੀਤਾ ਸੀ, ਉਹਦੇ ਨਾਲ ਬਹਿਣ ਨੂੰ ਦਿਲ ਨਹੀਂ ਕਰਦਾ, ਉਹਦਾ ਖਾਣ ਨੂੰ ਦਿਲ ਨਹੀਂ ਕਰਦਾ, ਉਹ ਕੱਪੜੇ ਨਹੀਂ ਚੰਗੇ ਪਾਉਂਦੀ, ਟੁੱਟਾ ਜਿਹਾ ਮੋਟਰਸਾਈਕਲ ਆ, ਉਹਦਾ ਪਰਿਵਾਰ ਨਹੀਂ ਚੰਗਾ, ਉਹਦੀ ਕੁੜੀ ਇੰਨਾ ਬੋਲ, ਇੰਨਾ ਕੁਝ, ਉਹਦੇ ਲਈ ਤੇ ਚੱਲ ਮੈਂ ਮੰਨਦੀ ਕਿ ਹੋਇਆ, ਪਰ ਮੇਰੇ ਨਾਲ ਕਾਹਦਾ ਤੁਹਾਡਾ ਗਿਲਾ ਸੀ?
ਮੈਂ ਤੇ ਤੁਹਾਡੇ ਹੱਥੀਂ ਸੀ ਨਾ। ਅਕਸਰ ਨੂੰ ਤੁਸੀਂ ਮੈਨੂੰ ਪਾਲਿਆ ਸੀ, ਵੱਡੇ ਕੀਤਾ ਸੀ, ਚੰਗਾ ਮਾੜਾ ਤੁਸੀਂ ਮੈਨੂੰ ਦੱਸਦੇ ਰਹੇ ਜੇ। ਹਰ ਚੀਜ਼ ਤੁਹਾਡੇ ਤੋਂ ਮੈਂ ਸਿੱਖੀ ਆ। ਆਪਣੇ ਹੱਥੀਂ ਤੁਸੀਂ ਮੇਰਾ ਵਿਆਹ ਕੀਤਾ ਤੇ ਜਦੋਂ ਮੇਰੇ ਤੇ ਏਡੀ ਵੱਡੀ ਮੁਸੀਬਤ ਬਣ ਗਈ, ਆਪਣੇ ਤੱਕ ਸਿਰਫ ਗੱਲ ਰੱਖੀ, ਨਾ ਭਰਾ ਨੂੰ ਦੱਸਿਆ, ਨਾ ਮੰਮੀ ਨੂੰ ਦੱਸਿਆ। ਭਾਬੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਯਾਰ, ਮੇਰੀ ਕੀ ਗਲਤੀ ਸੀ? ਆਪਣੇ ਹੱਥੀਂ ਤੁਸੀਂ ਸਭ ਕੁਝ ਕੀਤਾ, ਜਾਂ ਤੇ ਹੋਵੇ ਕਿ ਮੈਂ ਆਪਣੀ ਮਰਜ਼ੀ ਨਾਲ ਕਰਾਇਆ ਹੋਵੇ। ਉਹਨੂੰ ਤਾਂ ਚਲੋ ਤੁਸੀਂ ਪਿੱਛੇ ਪਾਉਂਦੇ ਹੀ ਪਾਉਂਦੇ ਸੀ, ਤੁਸੀਂ ਤੇ ਮੈਨੂੰ ਵੀ ਪਿੱਛੇ ਪਾਤਾ। ਮੇਰੀ ਮਾਂ ਨੂੰ ਨਹੀਂ ਦੱਸਿਆ, ਮੇਰੇ ਭਰਾ ਨੂੰ ਨਹੀਂ ਕੋਈ ਦੱਸਿਆ, ਆਪਣੇ ਆਪ 'ਚ ਹੀ ਸਭ ਕੁਝ।
ਨਾ ਸਿਮਰਤ ਨਾ, ਹੁਣ ਨਾ ਕੁਝ ਬੋਲ।
ਯਾਰ, ਬੋਲਾਂ ਕਿਉਂ ਨਾ? ਮੇਰੀ ਭਾਬੀ ਆ, ਮੇਰੀ ਮਾਂ ਨੇ ਹਰ ਹੱਕ ਇਹਨਾਂ ਨੂੰ ਦਿੱਤਾ।
ਚੱਲ।
ਮੈਨੂੰ ਅੱਗੇ ਲਾਉਂਦੇ ਰਹੇ ਕਿ ਨਹੀਂ ਸਿਮਰਤ, ਤੇਰੀ ਭਾਬੀ ਨਹੀਂ, ਤੇਰੀ ਮਾਂ ਵਰਗੀ ਆ।
ਤੂੰ ਹੁਣ ਚੁੱਪ ਕਰ ਜਾ, ਘਰ ਆਇਆਂ ਨੂੰ ਏਦਾਂ ਸ਼ਰਮਿੰਦਾ ਨਹੀਂ ਕਰੀਦਾ। ਜੇ ਤੂੰ ਏਦਾਂ ਕਰੇਂਗੀ, ਇਹਨਾਂ 'ਚ ਤੇ ਤੇਰੇ 'ਚ ਕੀ ਫਰਕ ਰਹਿ ਗਿਆ? ਨਾਲੇ ਇਹ ਘਰ ਕਾਹਦੇ ਵਾਸਤੇ ਆਏ ਆ? ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਆਪਣੇ ਕੋਲ ਇੱਥੇ ਆਏ ਆ।
ਮੈਂ ਆਪਣੀਆਂ ਸਾਰੀਆਂ ਗਲਤੀਆਂ ਮੰਨਦੀ ਹਾਂ, ਪਰ ਮੈਨੂੰ ਤੁਸੀਂ ਆਪਣੇ ਤੋਂ ਦੂਰ ਨਾ ਕਰੋ। ਮੈਂ ਇਕੱਲੀ ਨਹੀਂ ਰਹਿ ਸਕਦੀ।
ਦੂਰ? ਭਾਬੀ, ਆ ਜਿਹੜੀਆਂ ਦਿਲ 'ਚ ਗੰਢਾਂ ਬੱਝ ਜਾਂਦੀਆਂ ਨਾ, ਤੇ ਸਾਰੀ ਉਮਰ ਨਹੀਂ ਜਾਂਦੀਆਂ।
ਸਿਮਰਤ, ਮੈਂ ਕਹਿਣਾ ਨਹੀਂ ਚਾਹੁੰਦੀ ਕਿ ਤੂੰ ਸੇਵਕ ਦੀ ਗਲਤੀਆਂ ਨੂੰ ਮਾਫ ਕਰ ਸਕਦੀ ਹੈ। ਮੈਂ ਤਾਂ ਫਿਰ ਤੇਰੀ ਭਰਜਾਈ ਹਾਂ।
ਉਹਨਾਂ ਨੇ ਤੇ ਫੇਰ ਛੋਟੀ ਜਿਹੀ ਗਲਤੀ ਕੀਤੀ ਆ, ਮੈਂ ਕਿੱਡੀਆਂ ਗਲਤੀਆਂ ਕਰਦਾ ਰਿਹਾ, ਤੈਨੂੰ ਪਤਾ ਵੀ ਆ ਸਾਰਾ ਕੁਝ, ਸਾਰਾ ਕੁਝ ਪਤਾ ਤੈਨੂੰ। ਜੇ ਤੂੰ ਮੈਨੂੰ ਮਾਫ ਕਰ ਸਕਦੀ ਆ, ਇਹਨਾਂ ਨੂੰ ਕਿਉਂ ਨਹੀਂ ਮਾਫ ਕਰ ਸਕਦੀ? ਇਹ ਵੀ ਤੇ ਤੇਰਾ ਪੇਕਾ ਪਰਿਵਾਰ ਹੀ ਆ। ਦਿਲ ਵੱਡਾ ਕਰ ਤੂੰ। ਮੈਂ ਕਿੰਨੀਆਂ ਗਲਤੀਆਂ ਕਰਦਾ ਰਿਹਾ, ਤੂੰ ਮੈਨੂੰ ਵੀ ਤਾਂ ਮਾਫ ਕਰਤਾ ਹੀ। ਹੁਣ ਨਾ ਕੁਝ ਬੋਲ, ਵੱਡਾ ਜਿਹਾ ਦਿਲ ਕਰ ਤੇ ਬਸ ਖੁਸ਼ ਰਹੋ ਤੁਸੀਂ ਇਹ ਦੋਵੇਂ ਜਾਣੇ, ਇੱਕ ਦੂਜੇ ਨਾਲ ਗਲੇ ਮਿਲੋ। ਤੁਸੀਂ ਇਹ ਕੀ ਕਰਦੇ ਜੇ?
ਮੈਨੂੰ ਮਾਫ ਕਰ ਦੇ ਸਿਮਰਤ, ਮੈਥੋਂ ਗਲਤੀ ਹੋ ਗਈ।
ਕੋਈ ਗੱਲ ਨਹੀਂ ਭਾਬੀ, ਜੋ ਕੁਝ ਵੀ ਪਿੱਛੇ ਹੋ ਗਿਆ ਨਾ, ਮੈਂ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰੂੰਗੀ।
ਉਹ ਚਲੋ ਬੱਸ ਕਰੋ, ਇਹੋ ਜਿਹੀ ਖੁਸ਼ੀਆਂ ਦੇ ਮੌਕੇ ਤੇ ਹੁਣ ਰੋਈਦਾ ਥੋੜਾ ਹੁੰਦਾ।
ਚਲੋ ਹੁਣ ਆਪਾਂ ਨਾ ਸ਼ੰਮੀ ਦੀਦੀ ਹੁਣਾਂ ਵੱਲ ਜਾਣਾ ਵਾ।
ਇਕੱਠੇ ਚੱਲਦੇ ਆਪਾਂ, ਚਲੋ ਤੁਸੀਂ ਵੀ ਨਾਲ।
ਹਾਂ।
ਹੁਣ ਨਾ ਰੋਇਓ ਭਾਬੀ, ਹੁਣ ਤੁਸੀਂ ਜੇ ਸਾਡੇ ਕੋਲ ਆਏ ਜੇ ਨਾ, ਦੋ ਦਿਨ ਇੱਥੇ ਰਹੋ, ਆਪਾਂ ਵੀ ਨਾ ਬਾਅਦ ਚ ਚੱਲਦੇ ਉਹਨਾਂ ਕੋਲ। ਨਾਲੇ ਮਾਫੀ ਇਕੱਲੇ ਮੰਗ ਹੋਣਗੇ ਯਾਰ, ਆਪਾਂ ਵੀ ਤਾਂ ਆਪਣੀ ਵੀ ਲਾਈਫ ਨਹੀਂ ਜੀਣੀ, ਆਪਾਂ ਵੀ ਤਾਂ ਘੁੰਮ ਫਿਰ ਕੇ ਆਉਣਾ ਹੀ ਆ ਕਿਤੇ। ਤੂੰ ਏਦਾਂ ਕਰ, ਭਾਬੀ ਨੂੰ ਕੋਈ ਚੰਗਾ ਚੋਖਾ ਖਵਾ ਤੂੰ।
ਹਾਂ।
ਲਿਸਟ ਇਹ ਦੇਖ ਕੇ ਮੈਨੂੰ ਸਮਾਨ ਲੈ ਕੇ ਆਵਾਂ ਜਾ ਕੇ ਮੈਂ।
ਠੀਕ ਹੈ।
ਤੁਸੀਂ ਰਹੋ ਹੁਣ 2 ਦਿਨ ਇੱਥੇ ਆਰਾਮ ਨਾਲ ਤੇ ਮਾਫੀ ਤੁਸੀਂ ਨਾ ਉਹਨਾਂ ਦੇ ਘਰ ਨਾ ਇਕੱਲੇ ਜਾਇਓ, ਅਸੀਂ ਨਹੀਂ ਜਾਣਾ ਤੁਹਾਡੇ ਨਾਲ ਹੁਣ। ਅਸੀਂ ਘੁੰਮ ਫਿਰ ਕੇ ਆਉਣਾ ਆਪ ਦੋਵਾਂ ਜੀਆਂ ਨੇ।
ਖੁਸ਼ ਰਹੋ ਦੋਵੇਂ ਜਾਣੇ ਬਸ ਤੁਸੀਂ ਏਦਾਂ ਹੀ। ਸ਼ੰਮੀ ਵੱਲ ਤੇ ਮੈਂ ਆਪੇ ਚੱਲ ਜਾਂਗੀ।
ਹਾਂ, ਹੁਣ 2 ਦਿਨ ਇੱਥੇ ਰਹਿ ਕੇ ਫੇਰ ਜਾਣਾ ਤੁਸੀਂ।
ਨਾ ਨਾ, ਮੈਂ ਕਬਾਬ ਚ ਹੱਡੀ ਕਿਉਂ ਬਣਾਂ? ਮੈਂ ਬਸ ਹੁਣੇ ਚੱਲ ਜਾਣਾ ਚਾਹ ਪੀ ਕੇ।
ਨਹੀਂ ਨਹੀਂ ਨਹੀਂ, ਤੁਸੀਂ ਰਹਿਣਾ ਇੱਥੇ, ਫੇਰ ਚੱਲਦੇ ਆਂ।
ਠੀਕ।
ਆਹ ਚੱਲ ਤੂੰ ਏਦਾਂ ਕਰ, WhatsApp ਕਰ ਦੇ ਲਿਸਟ ਮੈਨੂੰ, ਮੈਂ ਚੱਲਿਆ ਬਾਜ਼ਾਰ।
ਠੀਕ ਹੈ।
ਸੱਚੀ ਸਿਮਰਤ, ਦੁੱਖ ਸੁੱਖ ਤੇ ਸਾਡੇ ਨਾਲ ਹੀ ਬਣੇ ਨੇ, ਪਰ ਤੇਰੀ ਕਿਸਮਤ ਦਾ ਸਿਤਾਰਾ ਅੱਜ ਜਗਿਆ ਹੈ।
ਸਹੀ ਗੱਲ ਹੈ ਭਾਬੀ।
ਸੇਵਕ ਨੇ ਜਿਸ ਤਰ੍ਹਾਂ ਅੱਜ ਗੱਲ ਕੀਤੀ ਹੈ ਨਾ, ਜਦੋਂ ਵਿਆਹ ਵੀ ਹੋਇਆ ਸੀ ਨਾ, ਐਦਾਂ ਦਿਲ ਖੋਲ ਕੇ ਨਹੀਂ ਸੀ ਕਰਦਾ। ਚਲੋ, ਪਰਮਾਤਮਾ ਜੋ ਕਰਦਾ ਹੈ, ਚੰਗੇ ਲਈ ਕਰਦਾ ਹੈ। ਜੇ ਔਖਾ ਟਾਈਮ ਆਂਦਾ ਹੈ ਨਾ ਬੰਦੇ ਤੇ, ਤਾਂ ਯਾਦ ਦਿਲਾਂਦਾ ਹੈ ਕਿ ਸੌਖੇ ਨੂੰ ਅਸੀਂ ਕਿਵੇਂ ਹੰਢਾਣਾ ਵੈ।
ਸਹੀ ਗੱਲ ਹੈ ਭਾਬੀ।
ਮਹਾਰਾਜ ਤੈਨੂੰ ਹਮੇਸ਼ਾ ਖੁਸ਼ ਰੱਖੇ ਉਹਦੇ ਨਾਲ।
ਤੁਹਾਨੂੰ ਪਤਾ, ਜਿੰਨੀ ਖੁਸ਼ ਮੈਂ ਹੋਣੀ ਆ ਨਾ, ਇੰਨੇ ਪਿਛਲੇ ਮਹੀਨੇ 'ਚ ਨਾ ਮੈਂ ਬਿਲਕੁਲ ਖੁਸ਼ ਨਹੀਂ ਹੈਗੀ, ਕੁਛ ਕੁ ਦਿਨ ਕੁ ਸਮਝ ਲਓ।
ਬਸ ਸਮਝ ਲਾ, ਮਹਾਰਾਜ ਨੇ ਤੇ ਜਿਹੜੀਆਂ ਤਕਲੀਫਾਂ ਅੱਗੇ ਰੱਖੀਆਂ ਸੀ ਨਾ, ਉਹ ਸਾਰੀ ਉਮਰ ਦਾ ਨਿਚੋੜ ਪਹਿਲਾਂ ਹੀ ਦੇ ਦਿੱਤਾ ਕਿ ਦੁਖੀ ਹੋ ਲਾ ਪਹਿਲਾਂ ਪਹਿਲਾਂ, ਬਾਅਦ ਚ ਖੁਸ਼ ਹੀ ਖੁਸ਼ ਰਹਿਣਾ ਵੈ। ਚਲ ਆ, ਰਲ ਕੇ ਚਾਹ ਬਣਾਉਂਦੇ ਆ।
ਚਲ ਆ ਜਾਓ।